ਹਾਂਜੀ, ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਆ? ਠੀਕ ਠਾਕ ਹੋ ਸਾਰੇ? ਸੋ ਦੋਸਤੋ, ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਤੁਹਾਡੇ ਆਪਣੇ YouTube channel ਤੇ Facebook page News Raj farm ਵਿੱਚ। ਸੋ ਅੱਜ ਦੋਸਤੋ, ਤੁਹਾਨੂੰ ਆਪਾਂ ਨੀਲੀ ਰਾਵੀ ਦਾ ਬੁੱਲ ਦਿਖਾਉਣ ਲੱਗੇ ਆਂ। ਸਾਹਮਣੇ ਜਿਹੜਾ ਸਕਰੀਨ ਉੱਪਰ ਚੱਲ ਰਿਹਾ ਨੀਲੀ ਰਾਵੀ ਦਾ ਬੁੱਲ, ਇਹਦੇ ਬਾਰੇ ਕਰਾਂਗੇ ਗੱਲਾਂ ਬਾਤਾਂ। ਸੋ ਉਸ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਕਰਿਓ ਪ੍ਰਵਾਨ ਸੱਜਣੋ। ਤੇ ਐਡਰੈਸ ਕਰ ਲਿਓ ਨੋਟ। ਬਹੁਤੇ ਵੀਰਾਂ ਨੇ ਐਡਰੈਸ ਤਾਂ ਪਤਾ ਹੀ ਹੋਊਗਾ, ਜਿਹੜੇ ਨਵੇਂ ਆਪਣੇ ਫੋਲੋਵਰ ਜਾਂ ਸਬਸਕ੍ਰਾਈਬਰ ਆਏ ਉਹਨਾਂ ਨੂੰ ਨਹੀਂ ਪਤਾ ਹੋਊਗਾ। ਸੋ ਆਪਣਾ ਨਾਮ ਅਮਨਦੀਪ ਸਿੰਘ ਆ, ਪਿੰਡ ਦੋਸਤੋ ਮੇਲਕ ਕਾਲੀਆਂ, ਡਿਸਟ੍ਰਿਕਟ ਮੋਗਾ ਪੈਂਦਾ। ਸੋ ਜਿਹੜੇ ਨੇੜੇ ਦੇ ਸ਼ਹਿਰ ਆ ਦੋਸਤੋ, ਉਹ ਆਪਣੇ ਕੋੜੀ ਸਿੰਘਾਂ, ਜੀਰਾ, ਮਖੂ ਨੇੜੇ ਦੇ ਸ਼ਹਿਰ ਆ। ਬਹੁਤੇ ਵੀਰਾਂ ਨੇ ਡਿਮਾਂਡ ਕਰੀ ਸੀ ਕਿ ਸਾਨੂੰ ਕੋਈ ਬਾਰਡਰ ਬੈਲਟ ਦਾ ਚੰਗਾ ਬੁੱਲ ਲਿਆ ਕੇ ਦਿਓ। ਤਾਂ ਅੱਜ ਦੋਸਤੋ 17-18 ਸੇਰੀ ਦਾ ਬੱਚਾ ਜਿਹੜਾ ਆਪਾਂ ਖਰੀਦ ਕੇ ਲਿਆਂਦਾ, ਬਹੁਤ ਹੀ ਚੰਗਾ ਬੁੱਲ ਇਹ ਮੰਨ ਲਓ ਮੇਰੀ ਨਿਗਾਹ ਦੇ ਵਿੱਚ ਹੈਗਾ ਵਾ, ਕਿਉਂਕਿ ਜਿਹੜਾ ਇਹ ਬੁੱਲ ਆ, ਇਹਦੀਆਂ ਕੁਆਲਿਟੀ, ਇਹਦੀਆਂ ਬਰੀਕੀਆਂ ਦੱਸ ਰਹੀਆਂ ਕਿ ਇਹਦਾ ਜਿਹੜਾ ਲਾੜਾ ਘਰਾਣਾ ਵਾਕਿਆ ਹੀ ਬਹੁਤ ਚੰਗਾ ਰਿਹਾ ਵਾ। ਬਾਕੀ ਲਾੜਾ ਘਰਾਣਾ ਵੇਖ ਕੇ ਪਰਖ ਕਰਕੇ ਲਿਆ ਦੋਸਤੋ। ਬਾਕੀ ਆਸਲਾ ਦੇ ਬਲੱਡ ਚੋਂ ਆ, ਮਾਝੇ ਸਾਈਡ ਤੋਂ ਦੋਸਤੋ ਇਹ ਬੁੱਲ ਆਪਣੇ ਕੋਲੇ ਆਇਆ ਵਾ ਤੇ ਬਿਲਕੁਲ ਬਾਰਡਰ ਏਰੀਏ ਤੇ ਵਸਿਆ ਹੋਇਆ ਪਿੰਡ ਆ ਬਾਈਆਂ ਦਾ, ਬਿਲਕੁਲ ਨਾਰਲੀ ਦੇ ਨਾਲ ਹੀ ਜਿਹੜਾ 3 ਕੁ ਕਿਲੋਮੀਟਰ ਤੇ ਪਿੰਡ ਆ ਤੇ ਬਹੁਤ ਹੀ ਚੰਗਾ ਬਲੱਡ ਉੱਥੇ ਸਾਂਭਿਆ ਹੋਇਆ ਵੀਰਾਂ ਦਾ। ਬਹੁਤ ਹੀ ਚੰਗੇ ਪਸ਼ੂ ਰੱਖਣ ਦੇ ਸ਼ੌਂਕੀ ਆ। ਬਾਕੀ ਤੁਸੀਂ ਮੱਥੇ ਤੋਂ ਬਿਲਕੁਲ ਥੱਲੇ ਸਿੰਗ ਕੁੰਡੇ ਦੇਖ ਸਕਦੇ ਆ, ਜ਼ੁਬਾਨ ਗੁਲਾਬੀ, ਅੱਖ ਬਿਲਕੁਲ ਨੀਲੀ ਰਾਵੀ ਵਾਲੀ, ਸੁਰਖ ਗੁਲਾਬੀ ਰੰਗ ਦੇ ਜਿਹੜੇ ਇਹਦੇ ਕੋਏ ਆ ਦੋਸਤੋ। ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਇਹਦੇ ਵਿੱਚ ਇੰਨੇ ਕੁ ਜ਼ਿਆਦਾ ਫੀਚਰ ਆ ਕਿ ਮੈਂ ਜੇ ਗਿਣਾਉਣ ਲੱਗਾ ਤੇ ਕੋਈ 10 ਮਿੰਟ ਭਲਾ ਵੀਡੀਓ ਕਰ ਲਈਏ ਦੋਸਤੋ, ਕੋਈ ਕਮੀ ਪੇਸ਼ੀ ਨਹੀਂ ਹੈ। ਬਾਕੀ ਹਾਂ, ਇੱਕ ਗੱਲ ਜ਼ਰੂਰ ਮੈਂ ਕਲੀਅਰ ਕਰਦਾ ਕਿ ਜਿਹੜਾ ਇਹਦਾ ਮਾਂ ਪਿਓ ਆ, ਇਹ ਬਲੱਡ ਹੁੰਦੇ ਹਰ ਇੱਕ ਦੇ ਵਿੱਚ, ਮਾਂ ਪਿਓ ਮਧਰੀ ਗੋਡੀ ਦੇ ਸੀਗੇ ਤੇ ਅਸਲ 'ਚ ਨੀਲੀ ਰਾਵੀ ਉਹੀ ਆ, ਜਿਵੇਂ ਹੁਣ ਜਿਨ੍ਹਾਂ ਨੇ ਚੜੈਕ ਮੇਲਾ ਦੇਖਿਆ, ਅਸਲ ਉਹੀ ਨੀਲੀ ਰਾਵੀ ਆ ਜਿਹੜੀ ਮਧਰੀ ਗੋਡੀ ਦੇ ਵਿੱਚ ਆ ਤੇ ਇਸ ਕਰਕੇ ਨੀਲੀ ਰਾਵੀ ਮੰਨੀ ਉਹ ਜਾਂਦੀ ਆ। ਬਾਕੀ ਇਹ ਬੁੱਲ ਜਿਹੜਾ ਵਾ ਦੋਸਤੋ, ਬਹੁਤ ਹੀ ਚੰਗਾ ਮੰਨਿਆ ਜਾਊਗਾ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਇਹਦੇ ਬੱਚੇ ਚੰਗੇ ਦੁੱਧ ਤੇ ਆਉਣਗੇ। ਤੁਸੀਂ ਦੇਖ ਸਕਦੇ ਆ, ਜਿਨ੍ਹਾਂ ਨੇ ਤਾਂ ਇੱਥੇ ਚੜੈਕ ਮੇਲੇ ਤੇ ਵੀ ਦੇਖਿਆ, ਜਿਹੜੀ ਆਹ ਮਾਰਕਿੰਗ, ਜਾਇਜ਼ ਮਾਰਕਿੰਗ, ਅਗਲੇ ਪੈਰਾਂ ਤੇ ਜਾਇਜ਼ ਮਾਰਕਿੰਗ, ਇਹੀ ਬਰੀਡਿੰਗ ਲਈ ਮੰਨੀ ਗਈ ਆ। ਦੂਸਰੇ ਓਵਰ ਵਾਈਟਨੈਸ ਕੱਢ ਕੇ ਉਹਨਾਂ ਨੇ ਬਾਹਰ ਮਾਰੇ ਸੀਗੇ। ਸੋ ਇਸ ਕਰਕੇ ਇਧਰੋਂ ਤੁਸੀਂ ਆਹ ਵੀ ਦੇਖ ਸਕਦੇ ਆ, ਇਹਦਾ ਫੇਸ ਵੀ ਦੇਖ ਸਕਦੇ ਆ। ਬਿਲਕੁਲ ਮੰਨ ਲਓ ਬਾਰਡਰ ਬੈਲਟ ਦੇ ਵਿੱਚ ਜਿਹੜੇ ਮੰਨ ਲਓ ਜਾਇਜ਼ ਮਾਰਕਿੰਗ ਆਉਂਦੀ ਆ, ਬਿਊਟੀ ਆਉਂਦੀ, ਉਹਨੂੰ ਇਹ ਬਿਲਕੁਲ ਫੋਲੋ ਕਰਦਾ ਹੋਇਆ। ਇਹਦਾ ਬੋਡੀ ਸਟਰਕਚਰ ਤੁਸੀਂ ਦੇਖ ਸਕਦੇ, ਜਿਹੜਾ ਮੰਨ ਲਓ ਸਿੰਗਲ ਹੱਡੀ, ਪਿੱਛਾ ਉੱਚਾ, ਅੱਗੋਂ ਝੋਟਾ ਨੀਵਾਂ, ਪਿੱਛੋਂ ਉੱਚਾ, ਬਿਲਕੁਲ ਬਰੀਕ ਪੂਛ, ਭੋਰਾ ਜਿੰਨੀ ਵੀ ਹੱਡੀ ਨਹੀਂ ਆ, ਦੇਖ ਸਕਦੇ ਤੁਸੀਂ। ਬਿਲਕੁਲ ਬਰੀਕੀਆਂ ਦੇ ਵਿੱਚ ਝੋਟਾ ਪੂਰਾ ਓਕੇ ਆ। ਬਾਕੀ ਜਿਹੜਾ ਵੀਰ ਇਹਨੂੰ ਲਿਜਾ ਕੇ ਬਰੀਡਿੰਗ ਕਰਨੀ ਚਾਹਵੇ ਤਾਂ ਦੋਸਤੋ, ਬਰੀਡਿੰਗ ਕਰਨ ਨੂੰ ਇਹ ਬੁੱਲ ਬਹੁਤ ਹੀ ਵਧੀਆ ਰਹੂਗਾ। ਇਸ ਦੇ ਥੱਲੇ ਤੁਸੀਂ ਜਿਹੜੀ ਨਲ ਦੇਖ ਸਕਦੇ ਆ, ਬਿਲਕੁਲ ਪਿਛਲੇ ਪਾਸੇ ਵੀ ਮੰਨ ਲਓ ਬਹੁਤ ਚੰਗੇ ਵਾਈਟ ਨਿਸ਼ਾਨ ਤੇ ਦੁੱਧ ਵਾਲੇ ਜਿਹੜੇ ਗੁੱਲ ਆਉਣੇ ਬੱਚਿਆਂ 'ਚ ਉਹ ਵੀ, ਤੇ ਥੱਲਿਓਂ ਦੀ ਮੂਤਰੀ ਦੇਖ ਸਕਦੇ। ਮੇਰੇ ਹਿਸਾਬ ਨਾਲ ਆਹ ਦੇਖੋ, 4 ਤੇ 4, 8 ਉਂਗਲਾਂ ਦੀ ਲੰਬਾਈ ਆ। ਜੇ ਕਿਤੇ ਧੁੱਪੇ ਖੜਾ ਹੋਵੇ ਤਾਂ ਮੇਰੇ ਹਿਸਾਬ ਨਾਲ ਗਿੱਠ ਇੱਕ ਦੇ ਨੇੜੇ ਇਹ ਆਪਦਾ ਧੁੰਨ ਛੱਡ ਜਾਂਦਾ। ਤੇ ਇਹ ਬੁੱਲ ਆਪਣੇ ਕੋਲੇ ਇਸ ਟਾਈਮ ਅਵੇਲੇਬਲ ਆ ਘਰੇ। ਜੇ ਕਿਸੇ ਸ਼ੌਂਕੀ ਵੀਰ ਨੂੰ ਕੋਈ ਪਸੰਦ ਹੋਵੇ ਤਾਂ ਉਹ ਇਹਨੂੰ ਖਰੀਦਣ ਦਾ ਇੱਛੁਕ ਹੋਵੇ ਤਾਂ ਦੋਸਤੋ ਆਪਣੇ ਨਾਲ ਸੰਪਰਕ ਕਰ ਲਿਓ। ਉਮਰ ਦੀ ਗੱਲ ਕੀਤੀ ਜਾਵੇ ਤਾਂ ਦੋਸਤੋ 25-26 ਮਹੀਨੇ ਜਿਹੜੀ ਇਹਦੀ ਏਜ ਆ। ਬਾਕੀ ਇਹ ਕ੍ਰੋਸਿੰਗ ਵੀ ਹੁਣ ਕਰਨ ਲੱਗ ਪਿਆ, ਮੰਨ ਲਓ ਜਿੱਦਾਂ ਕਿਸੇ ਨੇ ਬਰੀਡਿੰਗ ਤੇ ਤਿਆਰ ਕਰਨਾ ਹੋਵੇ ਤਾਂ ਕਰ ਸਕਦਾ, ਯਾਨੀ ਕਿ ਇਹ ਤਿਆਰ ਆ ਬਿਲਕੁਲ ਆਪਣਾ ਮੀਟਿੰਗ ਲਈ, ਜੇ ਕੋਈ ਵਰਤਣਾ ਚਾਹਵੇ ਤਾਂ ਵਰਤ ਸਕਦਾ। ਬਾਕੀ ਦੋਸਤੋ ਜੇ ਕੋਈ ਟਾਈਮ ਪਾ ਕੇ ਕੋਈ 2-4 ਮਹੀਨੇ ਭਾਰਾ ਕਰਕੇ ਛੱਡਣਾ ਚਾਹਵੇ, ਉਹ ਜਿੱਦਾਂ ਅਗਲੇ ਦੀ ਇੱਛਾ ਹੋਵੇ। ਬਾਕੀ ਬੁੱਲ ਬਹੁਤ ਹੀ ਵਧੀਆ ਆ, ਜੇ ਕਿਸੇ ਨੂੰ ਇਹ ਪਸੰਦ ਹੋਵੇ ਤਾਂ ਆਪਣੇ ਨਾਲ ਸੰਪਰਕ ਕਰ ਲਿਓ। ਧੰਨਵਾਦ ਸੱਜਣੋ, ਜਿਉਂਦੇ ਵਸਦੇ ਰਹੋ। ਧੰਨਵਾਦ। ਵੀਡੀਓ ਜੇ ਚੰਗੀਆਂ ਲੱਗਦੀਆਂ ਹੁੰਦੀਆਂ ਤਾਂ ਇੱਕ ਰਿਕੁਐਸਟ ਮੈਂ ਕਰਦਾ ਤੁਹਾਡੇ ਅੱਗੇ, ਸ਼ੇਅਰ ਕਰ ਦਿਆ ਕਰੋ ਯਾਰ।